ਟੱਕਰ ਜੇ ਜੱਫਾ ਲੱਗ ਗਿਆ, ਦੁਨੀਆ ਨੇ ਭੰਗੜੇ ਪਾ ਦੇਣੇ ਆ, ਦੁਨੀਆ ਨੇ ਭੰਗੜੇ ਪਾ ਦੇਣੇ ਆ। ਲਓ ਸਾਹਮਣੇ ਕਹਿੰਦੇ Frandipuria Gopi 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 ਹਟ।
ਇਹੋ ਬੰਦੇ ਜਿਹੜੇ ਹੁੰਦੇ ਨਾ ਸਾਰੇ ਸਿਆਲ ਦੇ ਵਿੱਚ ਇੱਕ ਇੱਕ ਬੰਦਾ ਕਹਿੰਦਾ ਕਿ ਮੈਂ ਪੰਜਾਹ ਪੰਜਾਹ ਹਜ਼ਾਰ ਲੈਣਾ।
ਲੈਂਦੇ ਭਲਵਾਨ ਜੀ, ਸਹੀ ਗੱਲ।
ਅੱਜ ਵਾਲੀ ਕਬੱਡੀ ਆਪਾਂ ਆਪੇ ਡਾਊਨ ਕਰੀ ਜਾਂਦੇ ਆਪਦਾ ਰੇਟ। ਹੁਣ ਆਪਾਂ ਤੇ ਜਵਾਕ ਖਿਡਾਉਣੇ ਖਿਡਾਉਣੇ ਨਾਲ ਨਿੱਕੇ ਨਿੱਕੇ। ਹੁਣ ਅੱਜ ਦਾ ਮੈਚ ਦਾ ਰੇਟ ਹੈਗਾ ਪਚਵੰਜਾ ਪੰਜਾਹ ਤੇ ਬੰਦੇ ਖੇਡਣ ਦੇ ਲੱਖ ਵਾਲੇ, ਤੇ ਕਬੱਡੀ ਤੇ ਡਾਊਨ ਆਪਾਂ ਹੀ ਕਰਨ ਦੇ, ਕੌਣ ਕਰਨ ਦੇ? ਕਰੀ ਜਾਓ।
ਹੁਣ ਇੱਥੇ ਸਾਰਿਆਂ ਭਲਵਾਨ ਜੀ ਕਹਿਣਾ ਕਿ ਉੱਥੇ ਪੰਜਾਹ ਦੇ ਏਡੇ ਪਲੇਅਰ ਖੇਡਿਆ, ਇਹਨਾਂ ਨੂੰ ਵੀ ਆਖਣਾ ਫਿਰ, ਇਹਨਾਂ ਨੂੰ ਆਖਣਾ ਕਿ ਉਹ ਲਿਆਓ ਪੰਜਾਹ।
ਪੰਜਾਹ ਉਹ ਮੈਂ ਨਾ ਕਈਆਂ ਨੇ ਕਹਿਣਾ ਹੁਣ ਆਪਾਂ ਨੂੰ ਜਿਹੜੀਆਂ ਸਾਈਆਂ ਹੁਣ ਮਿਲੀਆਂ।
ਬੱਲੇ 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 ਬੱਲੇ, ਏ ਬੱਲੇ, ਖਿੱਚ ਖਿੱਚ ਖਿੱਚ, ਏ ਹਾਂ ਹਾਂ।
ਉਹ ਜਦੋਂ ਵਿਆਹ ਹੋਇਆ ਨਾ ਤੇ ਉਹ ਕੁੜੀ ਕੁੜੀ ਜਦੋਂ ਰੋਂਦੀ ਨਹੀਂ ਤੁਰਨ ਲੱਗੀ ਡੋਲੀ 'ਚ ਬਹਿੰਦੀ ਆ ਤੇ ਇਮੋਸ਼ਨਲ ਹੋ ਗਿਆ ਵੀ ਅੱਖਾਂ 'ਚੋਂ ਪਾਣੀ ਨਿਕਲ ਆਇਆ।
ਮੇਰਾ ਨਹੀਂ, ਮੇਰਾ ਭਾਵੇਂ ਜਿਹੜਾ ਮਰਜ਼ੀ ਮੈਂ ਲੱਗ।
ਇਹ ਮੈਂ ਰੋਜ਼ ਇੱਕ ਰਾਂ ਸੁੱਟਣਾ ਹੁੰਦਾ ਇਹਨੂੰ, ਅੱਜ ਵੀ ਡਿੱਗਾ ਹੀ ਮੇਰੇ ਤੋਂ, ਤੂੰ ਰੋਜ਼ ਡਿੱਗਦਾ
ਧਿਆਨ ਕਰ ਰੱਖਣਾ। ਭਲਵਾਨ ਦਾ ਟੀਕਾ ਦੇ ਭਲਵਾਨ ਜੀ, ਤੁਹਾਡਾ ਫੋਨ ਨਿੱਕਾ ਤੁਹਾਡੇ ਅੱਗੇ।
ਆ। ਇਹ ਪੱਕਾ ਕਰੀਏ
ਨਹੀਂ, ਐਵੇਂ ਸਕਰੀਨ ਟੁੱਟੀ ਆ ਇੱਕ ਦੋ ਥਾਵਾਂ।
ਇਹ ਗੱਲ ਆ। ਨਹੀਂ ਨਹੀਂ, ਜਿੰਨੀ ਸਕਰੀਨ ਦੀ ਉੱਤੇ ਉਹਦੇ ਛਿਲਕੇ ਦੀ ਵੱਖਰੀ ਗੱਲ ਹੁੰਦੀ ਹੈ ਕੱਚ ਦੀ, ਥੱਲੇ ਨਹੀਂ ਨੁਕਸਾਨ ਹੈਗਾ।
ਮੇਰੇ ਤੋਂ ਡਿੱਗ ਹੀ ਪੈਂਦਾ ਯਾਰ, ਮੇਰੇ ਤੋਂ ਡਿੱਗ ਪੈਂਦਾ, ਪਤਾ ਨਹੀਂ ਕੀ ਚੱਕਰ।
ਕਵਰ ਲਾਤਾ ਫਿਰ।
ਹਾਂ
ਕਾਕੇ ਦੀ ਫੋਟੋ ਲੱਗੀ ਆਹ ਤੇ ਕਰਾਈ ਨਾ ਦੂਜੀ ਲੈਮੀਨੇਸ਼ਨ ਜੀ।
ਹਾਂ
ਇਹਨੂੰ ਕਵਾਂਗੇ ਕਰ ਦਾ ਗਿਫਟ। ਕਿਹੜਾ ਆਉਣਾ? ਸੋਲਾਂ ਆਉਣਾ ਹੁਣ।
ਹਾਂਜੀ।
ਸੋਲਾਂ ਆਉਣਾ ਭਾਜੀ।
ਕੋਈ ਨਹੀਂ, ਕਿਸੇ ਨੂੰ ਕਹਿੰਨੇ
ਤੇ ਭਾਜੀ ਵਾਧੂ ਵੀਰ ਭਰਾ ਬਾਹਰ ਆ, ਤੈਨੂੰ ਪਿਆਰ ਕਰਨਾ ਗਿਫਟ ਕਰ ਦੇਣਾ ਕਿਸੇ ਨਾ ਕਿਸੇ ਭਰਾ ਨੇ।
ਨਹੀਂ ਨਹੀਂ ਕੋਈ ਨਹੀਂ,
ਸੋਲਾਂ ਆਉਣਾ ਸਿੱਧਾ ਹੀ।
ਉਹ ਤੇ ਉੱਥੋਂ ਮਿਲ ਜਾਂਦਾ ਦੂਜਾ, ਕਰ ਲੈਂਦੇ ਹੁੰਦੇ ਉਹ ਡੀਲ ਜੀ ਉਹਦੇ।
ਉਹ ਭਲਵਾਨ ਜੀ ਜਦੋਂ ਆਉਂਦੇ ਆ ਨਾ, ਉਹ ਇਦਾਂ ਕਰ ਲੈਂਦੇ ਉੱਥੇ ਜਿਵੇਂ ਆਪਣੇ ਕਿਸੇ ਨਾਲ ਲੈਂਦੇ, ਬਾਅਦ ਚ ਆ ਦਿੰਦੇ ਕਿ ਇਦਾਂ ਝੋਲਾ ਗੁੰਮ ਹੋ ਗਿਆ, ਐਂ ਹੋ ਗਿਆ ਕਿਉਂ।
ਆ ਆ
ਆਹੋ ਆਹੋ।
ਸ਼ੇਰ ਕਹੀਦਾ ਚਲੋ ਕੀ ਕਰਨਾ ਹੈ, ਧੋਖਾ ਹੀ ਆ ਸਾਲਾ, ਉਹੀ ਹੈਗਾ ਤੇ ਉਦਾਂ
ਹੁਣ ਆਪਾਂ ਫੋਨ ਆਪਾਂ ਉਹਨਾਂ ਚਿਰ ਨਹੀਂ ਭਲਵਾਨ ਜੀ ਬਦਲਣਾ ਜਿੰਨਾ ਚਿਰ ਆਪਾਂ ਨੂੰ ਕਿਸੇ ਵੀਰ ਭਰਾ ਨੇ ਗਿਫਟ ਨਹੀਂ ਕੀਤਾ।
ਬਾਕੀ ਗੱਲ ਆ।
ਚਾਹੀਦਾ ਕਿ ਨਹੀਂ? ਭਲਵਾਨ ਗਿਫਟ ਭਲਵਾਨ ਜੀ ਕਰੂਗਾ ਕੋਈ ਨਾ ਕੋਈ ਵੀਰ ਭਰਾ। ਜੇ ਜੇ ਕਿਸੇ ਨੇ ਨਾ ਕੀਤਾ ਫਿਰ ਆਪਾਂ ਕਰ ਦੇਣਾ ਬਾਹਰੋਂ ਆ ਕੇ,
ਗਿਫਟ ਬੜਾ ਆ ਟੀਮ ਵੱਲੋਂ ਕਰਦੇ ਫਿਰ
ਫਿਰ ਟੀਮ ਵੱਲੋਂ ਭਲਵਾਨ ਨੂੰ ਕਰਾਂਗੇ। ਉਦਾਂ ਹੀ ਤਿਆਰੀ ਹੁਣ ਕਰ ਲਿਆ ਸਾਰੀ ਤੇ ਬਾਅਦ ਚ ਨਹੀਂ ਹੋਣੀ।
ਆ। ਨਹੀਂ ਖਿੱਚ ਕੇ ਕੰਮ ਆਪਦਾ, ਤੂੰ ਪ੍ਰੈਕਟਿਸ ਪੂਰੀ ਰੱਖ ਕੇ ਤੇ ਵਧੀਆ ਆਪਦਾ ਕੰਮ ਕਰਕੇ ਆ ਹਨਾ। ਗਾਂ ਜਿਹੜਾ ਬੰਦਾ ਆਪਾਂ ਨੂੰ ਸੱਦਦਾ ਨਾ, ਕੋਈ ਵੀ ਪ੍ਰਮੋਟਰ ਸੱਦਦਾ ਜਾਂ ਉਹਦੇ ਆਪਾਂ ਯਕੀਨ ਤੇ ਰਹਿੰਦੇ ਆ ਵੀ ਮੰਨ ਕੇ ਚੱਲ ਇੱਕ ਭਾਈ ਵਾਲੀ ਜੀ ਬਣ ਜਾਂਦੀ ਨਾ ਬੰਦੇ ਦੀ, ਪੂਰੀ ਵਧੀਆ ਤਰੀਕੇ ਦੇ ਨਾਲ ਆਪਾਂ ਖੇਡਦੇ ਆ ਤੇ ਬੰਦਾ ਜੁੜਿਆ ਰਹਿੰਦਾ, ਪੂਰਾ ਆਪਦਾ ਕੰਮ ਕਰੇ ਯਾਰ।
ਹਾਂਜੀ ਭਲਵਾਨ, ਸਹੀ ਗੱਲ, ਪ੍ਰੇਮ ਪਿਆਰ ਵੱਧ ਜਾਂਦਾ ਭਲਵਾਨ ਜੀ। ਆ ਨਹੀਂ ਭਲਵਾਨ ਜੀ, ਅਗਰ ਮਾਰਨਾ ਸਾਦੇ ਆ ਪੈਸੇ ਲਾਉਂਦੇ ਆ ਅਗਲੇ।
ਹਾਂ ਨਹੀਂ ਨਹੀਂ ਪੂਰਾ ਵਧੀਆ ਯਾਰ, ਜਿਹੜੇ ਬੰਦੇ ਨੇ ਆਪਾਂ ਨੂੰ ਸੱਦਿਆ ਕੰਮ ਲਈ ਸੱਦਿਆ, ਉਹਦਾ ਕੰਮ ਕਰਕੇ ਦੋ ਪੂਰਾ ਵਧੀਆ ਹਨਾ, ਪੂਰਾ ਵਧੀਆ ਪ੍ਰੈਕਟਿਸ ਕਰੋ ਆਪਦੀ ਤੇ ਵਧੀਆ ਖਾਓ ਪੀਓ।
ਪਹਿਲਾਂ ਤਿੰਨ ਵਜੇ ਦਾ ਆ ਕੇ ਬੈਠਾ ਤੇ ਤਿੰਨ ਵਜੇ ਦਾ ਆ ਕੇ ਬੈਠਾ ਤੇ।
ਕਿੱਦਾਂ ਮੱਲੀ ਸਾਹਿਬ?
ਕੀ ਹਾਲ ਸਹੇਲੀ ਦਾ ਕਿੱਦਾਂ? ਮੈਂ ਇਹਦਾ ਜੱਪ ਨੂੰ ਬੜਾ ਸਤਾਇਆ, ਮੈਂ ਵੀ ਤੁਹਾਡਾ ਕੰਮ ਹੋ ਗਿਆ ਵੀ ਦੂਜਾ ਅਭੀ ਨੇ ਦੱਸਤਾ ਵੀ ਜੱਪ ਵੀ ਨਾਲ ਹੀ ਵੀ ਜਦੋਂ ਤੁਹਾਡੇ ਘਰ ਪਤਾ ਨਹੀਂ ਖੰਡ ਪਾਠ ਕੀ ਸੀ, ਉਦਣ ਕੋਠੇ ਤੇ ਗੱਲਾਂ ਕਰਦੇ ਨਾਲ ਸਰਤਾਜ ਹੀ ਤੇ ਨਾਲ ਅਭੀ। ਪਾਪਾ ਮੈਂ ਨਹੀਂ ਹਾਂ, ਉਹ ਦੋਵੇਂ ਜਾਣੇ ਸੀ।
ਜੱਪ ਆਪਣਾ
ਆ ਮੈਂ ਥੋੜੀ ਨਾਲ ਹਾਂ।
ਆਖੀ ਇਹਨੂੰ ਫੋਨ ਆਉਂਦੇ ਆ ਵੀ ਨੂੰ ਆਉਂਦਾ।
ਹਾਂ ਆਹੋ, ਅਭੀ ਨੂੰ ਫੋਨ ਆਉਂਦੇ ਹੀ ਕੁੜੀਆਂ ਦੇ, ਮੈਨੂੰ ਥੋੜੀ ਆਉਂਦੇ, ਮੈਨੂੰ ਵਿੱਚ ਧੱਸੀ ਜੰਨਾ।
ਬੜੇ ਤਾਂ ਭਲਵਾਨ ਜੀ।
ਆਹ ਮੈਂ ਕਿਹਾ ਨਹੀਂ, ਮੈਂ ਕਿਹਾ ਕਿਹੜੀ ਗੱਲੋਂ, ਮੈਂ ਕਿਹਾ ਤੂੰ ਤੂੰ ਵੀ ਨਾਲ ਆ ਉਹਨਾਂ ਦੇ। ਮੈਂ ਕਿਹਾ ਉਹ ਉਹ- ਉਹਦੇ ਕੁੜੀ ਦੇ ਪਿਓ ਦਾ ਫੋਨ ਆਇਆ ਮੈਨੂੰ ਕਿ ਤੁਹਾਡਾ ਮੁੰਡਾ ਖਰਾਬ ਹੋ ਗਿਆ ਤੇ ਨਾਲ ਉਹ ਆ। ਉਹ ਪਾਪਾ ਮੈਂ ਨਹੀਂ ਆ, ਤੂੰ ਤੂੰ ਅਭੀ ਨੂੰ ਫੋਨ ਲਾ, ਕਹਿੰਦਾ ਅਭੀ ਨੂੰ ਫੋਨ ਲਾ। ਇਹਨੂੰ ਲਾਇਆ ਫੋਨ ਤੇ ਆ ਤੇ ਡੈਡੀ ਨਾਲ ਹੀ। ਡੈਡੀ ਨਾਲ ਕਿੱਥੇ ਹੋਏ? ਇਹਨੂੰ ਮੈਂ ਫੋਨ ਲਾਇਆ ਵੀ ਦੱਸ ਹੁਣ ਜਵਾਨਾ ਕੀ ਚੱਕਰ ਬਣਿਆ ਸੀ ਫਿਰ। ਜਵਾਨੀ ਚੜ ਗਏ ਨਾ ਮੁੰਡੇ ਹੁਣ ਸਾਡੇ ਨਿੱਕੇ ਨਿੱਕੇ।
ਹੋ ਗਏ ਵੈਸੇ ਬਾਰਾਂ ਬਾਰਾਂ ਦਾ ਗਿਆ ਨਾ,
ਉਦੋਂ ਉੱਥੇ ਆਏ,
ਹੂੰ
ਬਾਰਾਂ
ਉਦੋਂ ਉੱਥੇ ਆਇਆ ਸੀ
ਬਾਰਾਂ ਸਾਲਾਂ ਦਾ ਹੋ ਗਿਆ ਨਾ ਮੇਰੇ ਹਿਸਾਬ ਨਾਲ, ਬਾਰਾਂ ਦਾ ਹੋ ਗਿਆ, ਤੇਰਾਂ ਦਾ ਹੋ ਗਿਆ,
ਹਾਂਜੀ।
ਤੇਰਾਂ ਦਾ ਭਲਵਾਨ ਜੀ।
ਬਸ ਤਿੰਨ ਰਹਿ ਗਏ ਖਤਰਨਾਕ, ਬਸ ਤਿੰਨ ਸਾਲ ਤੱਕ ਸੋਲਾਂ ਕੰਮ ਹੋ ਜਾਣਾ।
ਉਦੋਂ ਉੱਥੇ ਮੈਂ ਤੇ ਆਇਆ, ਮਾਂ ਕਿੱਦਾਂ, ਮਾਂ ਜੱਪ
ਸਾਨੂੰ ਆਪ ਤੇ ਹੀ ਲੱਗ ਗਿਆ ਚੌਵੀ ਆ
ਹਾਂ
ਕਿੰਨੀਆਂ ਸਹੇਲੀਆਂ ਬਣਾਈਆਂ ਜੀ, ਕਿੰਨੇ ਮਾਂ ਸਹੇਲੀਆਂ ਬਣਾਈਆਂ ਜੱਪ ਨੂੰ?
ਹਾਂ
ਉਹ ਨਹੀਂ ਨਹੀਂ ਕੋਈ ਨਹੀਂ ਬਣਾਈ। ਮਾਂ ਨਹੀਂ ਬਣਾਈ ਤਾਂ ਹੈਗੀ। ਮਾਂ ਤੂੰ ਦੱਸ ਨਾ ਦੱਸ। ਉਹ ਨਹੀਂ ਗੁਰੂਆ,
ਨਹੀਂ, ਇਹਨਾਂ ਨੂੰ ਇਹਨਾਂ ਨੂੰ ਕਹਿੰਦਾ, ਉਹ ਕਹਿੰਦਾ ਵੀ ਉਹ ਕਰਦੇ ਗੱਲਾਂ ਪਾਪਾ, ਉਹਨਾਂ ਤੋਂ ਫੋਨ ਆ ਤੇ ਉਹ ਕਰਦੇ ਆ।
ਨਹੀਂ ਭਲਵਾਨ ਜੀ, ਲਾਗੇ ਨੇੜੇ ਪਤਾ ਲੱਗ ਜਾਂਦਾ ਬੱਚੇ ਨੂੰ।
ਹੂੰ ਨਿੱਕੇ ਨਿੱਕੇ ਦੱਸ ਦਿੰਦੇ ਨਾ ਇੱਕ
ਹੁਣ ਮੈਨੂੰ ਇਹਦਾ ਦਾ ਸਾਰਿਆਂ
ਨਹੀਂ ਉਹਨੂੰ ਮੈਂ
ਦੂਜੇ ਨੂੰ।
ਦਾ ਭੇਜਦਾ ਵੀ ਕਿਹੜਾ ਕਿਹਦੇ ਨਾਲ, ਕਿਹੜਾ ਕਿਹਦੇ ਨਾਲ।
ਉਹਨੂੰ ਮੈਂ ਕਿਹਾ
ਹਾਂ, ਨਹੀਂ ਹੁਣ ਇੰਸਟਾ ਦੇ ਨਾਲੇ ਛਾਇਆ ਪਿਆ ਹੈ ਪੂਰਾ ਤੇ। ਹੁਣ ਨਹੀਂ ਪਾਈ ਕਦੀ ਵੀਡੀਓ ਕਿ ਪਾਉਂਦਾ ਰਹਿਣਾ?
ਚੱਲ ਮੇਰੇ ਕੋਲ ਫਿਲਟਰ ਪਾ ਲਾ ਲਾ ਕੇ ਪਾਉਂਦਾ
ਨਹੀਂ, ਫਿਲਟਰ ਲਾਉਣ ਦੀ ਲੋੜ ਨਹੀਂ ਅਜੇ ਇਹਨੂੰ ਤੇ ਸੋਹਣਾ ਬੜਾ, ਹਾਂ, ਸੋਹਣਾ ਮੁੰਡਾ ਭਾਈ।
ਗੋਰਾ ਮੁੰਡਾ ਜਿਹੜਾ ਮੈਂ ਗੋਰਾ ਫਿਲਟਰ ਦੀ ਲੋੜ ਮੈਨੂੰ ਪੈਂਦੀ, ਫਿਲਟਰ ਦੀ ਲੋੜ ਮੈਨੂੰ ਪੈਂਦੀ, ਮੈਂ ਫਿਲਟਰ ਦੀ ਲੋੜ।
ਟਰਾਈ ਕਰ ਫਿਲਟਰਾਂ ਦੀ ਕੋਈ ਧੱਕੀ ਗੱਲ।
ਉਹ ਜਾਓ ਗੁਰੂ,
ਆਵੇ ਆ ਵੀਰ ਆਪਣੇ ਲੱਗੇ ਨਹੀਂ ਆ।
ਹਾਂਜੀ ਭਾਜੀ,
ਉਹ ਨਾ ਦੂਜਾ ਉਧਰ ਆਇਆ ਉਹਨਾਂ ਦਾ ਆਪਣੇ ਲੱਗ ਜਿਹਨਾਂ ਦੀ ਮਸ਼ੀਨ ਤੱਤੂ ਹੋਣਾ ਦਾ, ਉਹ ਆਇਆ ਤੇ ਆਂਦਾ ਤੁਸੀਂ Frandipuria ਰਿਕਾਰਡ ਬੰਨਤਾ ਜੇ।
ਇਹ ਕੰਮ ਨਹੀਂ ਕਰਨਾ।
ਮੈਂ ਕਿਹਾ ਆਂਦਾ ਤੁਹਾਡਾ ਮੁੰਡਾ ਰੋ ਪਿਆ, ਕੁੜੀ ਤੁਰਨ ਲੱਗੀ ਹੈ ਜਦੋਂ।
ਨਹੀਂ, ਪਿਆਰ ਹੀ ਜ਼ਿਆਦਾ, ਪਿਆਰ ਜ਼ਿਆਦਾ।
ਗੁਰੂਆ ਪਿਆਰ ਜ਼ਿਆਦਾ, ਕੈਨੇਡਾ ਚੱਲੀ ਆ, ਪਿਆਰ ਦੁੱਖ
ਉਹ ਨਹੀਂ,
ਓਏ ਉਦੋਂ ਨਹੀਂ
ਲੱਗਦਾ ਹੀ ਆ।
ਕੈਨੇਡਾ ਨਹੀਂ, ਜਦੋਂ ਵਿਆਹ ਹੋਇਆ
ਅੱਛਾ, ਪਹਿਲੇ ਅੱਛਾ ਉਦੋਂ ਹੀ
ਉਹ ਜਦੋਂ ਵਿਆਹ ਹੋਇਆ ਨਾ ਤੇ ਉਹ ਕੁੜੀ ਕੁੜੀ ਜਦੋਂ ਰੋਂਦੀ ਨਹੀਂ ਤੁਰਨ ਲੱਗੀ ਡੋਲੀ 'ਚ ਬਹਿੰਦੀ ਆ ਤੇ ਇਮੋਸ਼ਨਲ ਹੋ ਗਿਆ ਵੀ
ਆਹੋ
ਇਹ ਵੀ ਰੋ ਪਿਆ।
ਅੱਖਾਂ 'ਚੋਂ ਪਾਣੀ ਨਿਕਲ ਆਇਆ।
ਮੇਰਾ ਨਹੀਂ, ਮੇਰਾ ਭਾਵੇਂ ਜਿਹੜਾ ਮਰਜ਼ੀ ਮੈਂ ਲਾਗੋਂ ਹੀ ਲੰਘ ਜਾਣਾ ਕਿਤੇ,
ਇਹ
ਹਾਂਜੀ, ਵੈਸੇ ਵੈਸੇ
ਮੇਰਾ ਬੜਾ ਮਨ ਕੱਚਾ ਜਿਹਾ ਹੁੰਦਾ
ਇਮੋਸ਼ਨਲ ਹੋ ਗਿਆ ਤੇ ਇਹ ਵੀ ਰੋਣ ਲੱਗ ਪਿਆ।
ਵੈਸੇ ਆਂਦੇ ਹੋਣੇ, ਆਂਦੇ ਹੋਣੇ ਜਵਾਈ
ਕੱਚਾ ਕਾਹਦਾ ਹੁੰਦਾ ਵੀ ਬਾਹਰ ਚੱਲਿਆ।
ਉਹ ਨਹੀਂ, ਉਹ ਨਹੀਂ ਨਹੀਂ ਬਾਹਰ ਤੇ ਚਲੋ ਜਾਣਾ ਜਾਣਾ ਵਾ ਹੈ।
ਜਵਾਈ ਸਾਡਾ, ਆਂਦੇ ਹੋਣੇ ਬਾਹਲਾ ਚੰਗਾ ਕਿ ਨਹੀਂ?
ਉਹ ਉਧਰੋਂ ਲਾਈਵ ਚਲਾਉਂਦਾ ਤੇ ਗ੍ਰੇਡੂਏਟ ਨੇ ਹੱਥ 'ਚ ਰੱਖਿਆ ਇੱਕ।
ਆਂਦੇ ਹੋਣੇ ਆਂਦੇ ਆਂਦੇ ਹੋਣੇ ਜਵਾਈ ਸਾਡਾ ਬਾਹਲਾ ਚੰਗਾ ਵਿਚਾਰਾ, ਕੁੜੀ ਦਾ ਦੁੱਖ ਦਰਦ ਮੈਂ ਸਮਝਣ ਦਿਆ ਕਿ ਨਹੀਂ?
ਹਾਂ
ਇਹਨੇ ਨਾਲ ਇਹ ਵੀ ਸੋਚਿਆ ਨਾ ਮੈਂ ਰੋ ਕੇ ਵਿਖਾਉਣਾ ਵਾ, ਇੰਨੇ ਨਾਲ ਆਖੂਗੀ ਵੀ ਬੜਾ ਮੇਰਾ ਦਿਲ ਕੀਤਾ ਨੇ
ਹਾਂ ਦਿਲੋਂ
ਦਿਲ ਤੋਂ ਕੀਤਾ।
ਤੇ ਮੈਂ ਲੈ ਜਾ ਮੁੜ ਕੇ ਛੇਤੀ ਛੇਤੀ, ਬੜਾ ਜ਼ਿਆਦਾ ਕਰਦਾ।
ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ, ਆਪਾਂ ਹੁਣ ਵਜਨ ਕੱਢ ਦੇਣੇ ਨੇ, ਛੇਤੀ ਚਲੇ ਜਾਣਾ ਵਾ ਤੇ ਆਪਾਂ ਇਹਨਾਂ Frandipuria ਕੱਪ ਦਾ ਬਾਈਟਾਂ ਦਾ ਹੋਰ ਵੱਡਾ ਕਰ ਦੇਣਾ, ਠੀਕ ਆ, ਆਪਣੀ ਟੀਮ ਦਾ।
ਹਾਂ ਇਹ ਨਹੀਂ, ਪਹਿਲਾਂ ਰਹਿਣ ਦੇ, ਇੱਥੇ ਛਾਲਾਂ ਛੁਲਾਂ ਬੜੀਆਂ ਮਾਰਦਾ ਹੁੰਦਾ ਜੇ, ਸਾਰੇ ਕਲਾਈ ਜਾਣੇ ਭੈਣ ਚੋਦ, ਇੱਕ ਅੱਧਾ ਇੱਥੇ
ਆਹੋ ਭਰਾ ਜੀ, ਸਹੀ ਗੱਲ ਹੈ, ਵਾਕਿਆ ਪੈਸੇ ਸੁੱਟਣਾ।
ਆਹੋ ਸਾਰੇ ਘਲਾ ਤੇ
ਮੈਂ
ਵੀ ਰਹਿਣ ਦਿਓ।
ਕੋਈ
ਵੀਡੀਓ ਬਣਾ ਜਾ। ਆਹੋ
ਆ ਮੁੜ ਕੇ ਭੈਣ ਚੋ ਜੰਗਲਾ ਕੀ ਲਵਾਉਣਾ ਹੀ।
ਚਾਂਗਲਾ ਮਾਰਨ ਵਾਲਾ ਵੀ ਚਾਹੀਦਾ ਕੋਈ।
ਪਰ ਭਲਵਾਨ ਜੀ ਇਹ ਗੱਲ ਉਹਦਾ ਭਲਵਾਨ ਜੀ
ਕਿਉਂ ਨਾ ਚਾਂਗੜਾ ਮਾਰਨ ਵਾਲਾ ਵੀ
ਹੈਂ, ਆਹੋ
ਜਿੱਦਾਂ ਪੱਧ ਜਿੱਦਾਂ
ਚਾਹੀਦਾ ਕੋਈ, ਮੁੜ ਕੇ ਸਾਰੇ ਚਲੇ ਗਏ ਆਲਾ ਆਲਾ ਕਿਹਨੇ
ਭਰਾਵਾ ਉਹ ਹੈਗੇ ਮਗਰ
ਨਹੀਂ
ਕਰਨਾ ਵਾ?
ਭਲਵਾਨਾ, ਮਗਰ ਹੈਗੇ ਜੇ।
ਭਲਵਾਨ ਜੀ, ਇਹ ਗੱਲ ਹੈਗੀ ਨਹੀਂ, ਉਹਨਾਂ ਤੋਂ ਨਹੀਂ ਉਹਨਾਂ ਤੋਂ ਨਹੀਂ ਗੱਲ ਬਣਦੀ।
ਹਾਂ ਹਾਂ, ਦੇਖਿਆ ਬਣਾਉਂਦਾ ਤੌਲੀਆ ਘੁਮਾਉਂਦਾ ਏ ਹਾਂ ਫਰਨਾ।
ਜਿੱਦਾਂ ਪੱਧਰੀ ਮੈਂ ਸੀ ਨਾ, ਜੋ ਭਲਵਾਨ ਨੇ ਜੱਫਾ ਲਾਇਆ, ਆਹੋ, ਜਦੋਂ ਭਲਵਾਨ ਨੇ ਜੱਫਾ ਜ- ਪੱਧਰੀ ਜੱਫਾ ਲਾਇਆ, ਭੁੜਕਿਆ ਲਾ ਗਿਆ ਪੱਧਰੀ ਉਧਰ।
ਪੱਧਰੀ
ਜਦੋਂ ਲਾਸਟ
ਲਾਟ ਦਸ
ਹਾਰ ਜੇਤਾ ਬੈਂਕ।
ਭਲਵਾਨ ਨੇ ਲਾਇਆ ਦਸ ਹਜ਼ਾਰ ਵਾਲਾ ਜੱਫਾ, ਉਹ ਦੂਜੇ ਸਤਨਾਮ ਨੂੰ
ਅੱਛਾ ਅੱਛਾ, ਉਧਰ
ਬਾਬੇ ਵੀਰ ਸਿੰਘ ਦੇ ਮੇਲੇ ਤੇ।
ਕੱਕੜ ਨੂੰ।
ਆਹੋ ਆਹੋ
ਆਹੋ।
ਇੰਨਾ ਗੁਰੂਆ ਕਿ ਮੈਂ ਵੀਡੀਓ ਵੇਖੀ, ਮੈਂ ਕਿਹਾ ਅਸਲ ਚ ਆਹ ਹੁੰਦੀ ਹੈ ਦਿਲੋਂ ਦਿਲੋਂ ਖੁਸ਼ੀ।
ਆਹੋ
ਤੇ ਹੋਰ
ਉਹ ਭਾਵੇਂ ਮੰਨ ਲਓ ਇਹਨੂੰ ਕਿਹੜਾ ਪਤਾ ਮੇਰੀ ਵੀਡੀਓ ਬਣ ਰਹੀ ਹੈ ਕਿੱਦਾਂ ਨਹੀਂ, ਇਹ ਮੰਨ ਲਓ
ਬੜਾ ਭਲਵਾਨ
ਓਏ ਅਸੀਂ ਅਸੀਂ Frandipuria ਵਾਲੇ ਜਿਹੜੇ ਪਹਿਲੇ ਮੈਚ ਉਹ ਕੱਢ ਕੇ ਵੇਖੀ ਕਿਤੇ
ਪਤਾ ਲੱਗਦਾ ਕਿ ਆਹ ਦਿਲੋਂ ਪਿਆਰ। ਨਹੀਂ ਮੈਂ ਉਹ
ਅਜੇ ਉਹ ਗੁਰੂਆ ਬਿੱਲਾ ਭਲਵਾਨ ਜੀ, ਜਿਹੜਾ ਬਿੱਲੇ ਦਾ ਹੈ ਕਰਾਂ, ਜਦੋਂ ਆਪਾਂ ਉੱਥੇ
ਉਹ ਹਾਂ
ਨਾ
ਜਫਾ ਲਾਇਆ ਸੀ
ਹਾਂ
Frandipuria ਦੀ ਵੇਖਿਆ ਬਿੱਲੇ ਦੀ ਵੀਡੀਓ ਪਾਇਆ ਤੁਸੀਂ?
ਘਰਿਆਲੇ, ਘਰਿਆਲੇ ਵੀ ਬੜਾ ਨੱਚਿਆ, ਉਹ ਵੀ ਬੜੀ ਫੋਟੋ ਵਾਇਰਲ ਹੋਈ ਬਿੱਲੇ ਦੀ।
ਹਾਂ ਹੂੰ।
ਇੱਕ ਜਲੂਣ ਜੇ ਹੁੰਦਾ ਵੀਡੀਓ
ਜਿਹੜਾ ਫਰੰਦੀਪੁਰ ਪੈਸੇ ਸੁੱਟਦਾ ਨਾ, ਉਹ ਬੜਾ ਕਮਲ ਪਵਾਇਆ ਉਹ ਕੱਪ ਦੇ।
ਬਿੱਲਾ ਬਿੱਲੇ ਦਾ ਵਾਇਰਲ ਹੋਇਆ ਜਦੋਂ ਮੈਂ ਮੇਰੇ ਹਿਸਾਬ ਨਾਲ ਉਹਨੇ ਮੇਰੇ ਗਾੜੀ ਥਾਪੀ ਮਾਰੀ, ਉਹੜਾ ਖੇਡਦਾ ਹੁੰਦਾ ਸੀ ਚਮਕੌਰ, ਰਾਤ ਮਿਲਾ ਉਹਨੇ।
ਕੱਪ ਦੇ ਉਹ ਚਮਕੌਰ ਆਹੋ, ਰਾਤ ਮੇਲਾ ਹੈ ਉਹ ਰਾਤ ਹੀ ਕੱਪ।
ਤੇ ਉਹ ਨੀ ਦੂਜਾ ਅਮਨ ਉਧਰ ਹਸਪਤਾਲ ਹੀ ਬੋਤਲਾਂ ਲੱਗਣ ਦੀ, ਜਿੱਦਣ ਉਧਰ ਮੈਚ ਹੋਇਆ ਤਾਂ ਹਸਪਤਾਲ ਉੱਠ ਕੇ ਆਇਆ ਉਦਣ।
ਅਗਲੀ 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 ਰੇਡ ਤੇ ਘੇਰ ਲਿਆ ਜਦੋਂ ਆਪਾਂ
ਅੱਛਾ।
ਅਮਰ ਸਿੱਧਾ ਹਸਪਤਾਲੋਂ ਆਇਆ ਸੀ ਬੈਂਕੇ,
ਉਹ ਸਿੱਧਾ ਹਸਪਤਾਲੋਂ ਮੈਚ ਵੇਖਣ ਆਇਆ, ਮੈਨੂੰ ਆਖਣ ਦਾ ਆਂਦਾ ਮੈਂ ਇਹਨੂੰ ਡਾਕਟਰ ਦਾ ਨਹੀਂ ਜਾਣਾ। ਮੈਂ ਕਿਹਾ ਨਾ ਭਾਊ, ਮੈਂ ਤਾਂ ਮੈਚ ਵੇਖਣਾ ਜਾਏ ਜਾ ਕੇ।
ਹਾਂ ਹਾਂ।
ਘਰੇ ਨਹੀਂ ਗਿਆ, ਸਿੱਧਾ ਮੈਚ ਆਇਆ।
ਸਿੱਧਾ ਘਰੇ ਰਿਹਾ, ਸਿੱਧਾ ਉਹਦੇ ਹੱਥ।
ਉਹਨੂੰ ਉਹਨੂੰ ਕੀ ਬੰਦੇ ਜੇ ਆ ਗਏ ਘਰੇ ਮਿਲਣ ਵਾਲੇ ਤੇ ਉਹ ਮੁੜ ਕੇ ਲੇਟ ਹੋ ਗਿਆ, ਫਿਰ ਮੈਂ ਮੈਂ ਛੱਡ ਹੁਣ ਕੀ ਜਾਣਾ।
ਹੂੰ। ਆਹੋ, ਤਾਂ ਤਾਂ ਮਹਾ ਜਾਂਦੇ ਛੁੱਟੀ ਤੇ ਮਹਾ ਇਹ ਨਹੀਂ ਕਿ ਮੈਂ ਵੇਖੀ ਨਾ ਜਾਵਾਂ।
ਆਹੋ, ਮੈਂ ਫਿਰ ਮੈਂ ਛੁੱਟੀ ਕਰ ਗਿਆ।
ਬਸ ਤੇ ਬਸ ਆਵੇ ਤਿਆਰੀ ਆ।
ਹੁਣ ਦੂਜਾ ਮਰਾ ਦਿਨੇ ਗਰਮੀ ਬੜੀ ਹੁੰਦੀ, ਦਿਨੇ ਜੀ ਨਹੀਂ ਕਰਦਾ ਮਿਹਨਤ ਲਾਉਣ ਨੂੰ।
ਹਾਂ, ਦਿਨੇ ਕਿੱਥੋਂ ਨਿਕਲ ਜਾਂਦਾ, ਦਿਨੇ ਇੱਕ ਪੱਠਾ ਡੱਕਾ ਮਿੰਟੋ ਮਿੰਟ ਹੀ ਦਾ ਬਾਅਦ ਧੁੱਪ ਚੜ ਜਾਣੀ।
ਆਹੋ, ਗਰਮੀ ਬੜੀ ਹੁੰਦੀ। ਹੁਣ ਮੰਨ ਲਾ ਅੱਜ ਹੁਣ ਮੈਚ ਖੇਡੇ ਆ ਨਾ,
ਹੂੰ।
ਪ੍ਰੀ ਵਰਕਆਊਟ ਜਿਹਾ ਪੀ ਲਈਦਾ, ਮੈਨੂੰ ਤੇ ਨੀਂਦ ਨਹੀਂ ਆਉਂਦੀ ਇਹਦੇ ਨਾਲ, ਪਤਾ ਪਤਾ ਨਹੀਂ ਕੀ ਚੱਕਰ ਹੈ, ਬੜੀ ਘੱਟ ਆਉਂਦੀ ਰਾਜੇ ਨੀਂਦ ਇਹਦੇ ਨਾਲ ਮੈਨੂੰ।
ਕੈਫੀਨ ਹੁੰਦਾ ਭਲਵਾਨ ਜੀ, ਉਹਦੇ ਨਾਲ ਨਹੀਂ ਆਉਂਦੀ।
ਕੈਫੀਨ ਹੁੰਦਾ ਨਾ।
ਨੀਂਦ ਨਹੀਂ ਆਉਂਦੀ
ਨਾ ਮੈਨੂੰ ਮੈਨੂੰ ਨਹੀਂ ਆਉਂਦੀ, ਬੜੀ ਘੱਟ ਨੀਂਦ ਆਉਂਦੀ ਹੈ।
ਭਾਵੇਂ ਜਿੰਨਾ ਮਰਜ਼ੀ ਸਰੀਰ ਟੁੱਟਾ ਹੋਵੇ।
ਨਾ, ਨੀਂਦ ਨਹੀਂ ਆਉਂਦੀ। ਇਹਨੇ ਇਹਦਾ ਪਤਾ ਕੀ ਚੱਕਰ ਹੁੰਦਾ, ਆਪਣੇ 'ਚ ਪਤਾ ਨਹੀਂ ਕਿੰਨੇ ਮਿਲੀਅਨ ਗ੍ਰਾਮ ਉਹ ਇੱਕ ਪੁਆਇੰਟ ਜਿਹਾ ਬਣਦਾ ਨੀਂਦ ਵਾਲਾ, ਤੇ ਉਹ ਇਹਨੇ ਖਤਮ ਕਰ ਦੇਣਾ।
ਹੂੰ।
ਕਿੰਨੇ ਬਣਦਾ ਹੁੰਦਾ ਏ ਮਿਲੀਅਨ ਕੀ ਭੈਣ ਚੋਦ ਇਦਾਂ ਦੇ
ਇਹ ਤਿਹੱਤਰ ਚੁਹੱਤਰ ਹੀ।
ਇੰਨਾ ਕੁ ਬਣਦਾ।
ਹਾਂਜੀ।
ਨੀਂਦ ਵਾਲਾ ਕੈਮੀਕਲ ਜਿਹਾ ਹੁੰਦਾ ਆਪਣੇ ਦਿਮਾਗ ਦੇ ਵਿੱਚ ਬਣਦਾ, ਤੇ ਉਹਦੇ ਨਾਲ ਹੀ ਆਪਾਂ ਨੂੰ ਨੀਂਦ ਆਉਂਦੀ ਹੈ, ਤੇ ਉਹਨੂੰ ਇਹ ਵਾਸ਼ ਕਰ ਦਿੰਦਾ, ਖਤਮ ਕਰ ਦਿੰਦੀ ਹੈ ਕੈਫੀਨ। ਤੇ ਜਦੋਂ ਉਹ ਖਤਮ ਹੋ ਜਾਂਦਾ ਤੇ ਮੁੜ ਕੇ ਨੀਂਦ ਕਿਤੋਂ ਆਉਣੀ, ਉਹ ਫੇਰ ਨੈਚੁਰਲੀ ਬਣਦਾ ਤੇ ਫੇਰ ਜਾ ਕੇ ਨੀਂਦ ਆਉਂਦੀ।
ਅਗਲੇ ਦਿਨ ਫਿਰ।
ਉਹ ਜਦੋਂ ਬਣੂਗਾ, ਨਸ਼ਾ ਲੱਥੂਗਾ ਫੇਰ ਹੀ ਆ, ਫੇਰ ਜਾ ਕੇ।
ਕਰਨਾ ਜੀ।
ਆ ਗਿਆ Frandipuria Gopi ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਮਾਝੇ ਵਾਲੇ ਇੱਕ ਵਾਰੀ। ਉਧਰ ਬਾਬਾ ਸੁਖਵਿੰਦਰ ਸਿੰਘ ਮਾਲੂਵਾਲ, ਬਾਬਾ ਚੱਕੀ ਵਾਲੇ, ਉਹ ਵੀ ਚਿੱਕ ਵਾਲੇ ਭਰਾਵਾਂ ਦਾ ਵੱਡਾ ਸਹਿਯੋਗ ਅੱਜ ਦੇ ਮੇਲੇ ਲਈ, ਵੱਡੇ ਆਸ਼ੀਰਵਾਦ ਹੈ ਆ ਪੰਜਾਬ ਦੀਆਂ। ਤੇ ਗੁਰਵਿੰਦਰ ਜੁੱਕੇ ਇਹਨਾਂ ਭਰਾਵਾਂ ਦੇ ਵੱਲੋਂ ਦਿੱਤੇ ਜਾਣੇ ਆ। ਉਧਰ ਜੁੱਕੇ ਦੇ ਵੱਲੋਂ ਐਲਾਨ ਵੀ ਹੋਇਆ। ਇੱਕ ਵੀਰ ਦੀ ਡਿਊਟੀ ਲਾ ਦਈਏ ਜਾਂ ਦੋਨਾਂ ਪਾਸਿਓਂ Gopi ਤੇਜਾ ਸਿੰਘ ਵਾਲਿਆ, ਇੱਕ ਵੀਰ ਦੇਖ ਲਈਏ ਜਿਹੜਾ ਬੈਸਟਾਂ ਦੀ ਡਿਊਟੀ ਲਵਾ ਦਿਓ ਇਹ ਨਾਲ। ਤੇ ਮੋੜ ਕੇ ਕੀਪੇ ਦੀ ਰੇਡ ਪਈ ਹੋਈ ਆ। ਦੀਪ ਸਿੰਘ ਨਾਮ ਆ, ਤਿੰਮੋਵਾਲ ਪਿੰਡ ਬਾਬਾ ਗੁਰਦਿੱਤਾ ਦੀਆਂ ਦੀ ਅਪਾਰ ਕਿਰਪਾ ਹੈ। ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਚਾਰ ਨੇ Frandipuria, ਇੱਕੋ ਇੱਕ ਹਜ਼ਾਰ ਦਾ, ਇੱਕੋ ਇੱਕ ਹਜ਼ਾਰ ਦਾ। ਆਣ ਦੇ ਪਿੰਡਾਂ ਦਾ ਮੁੰਡਾ ਰੇਡ ਪਾਉਣ ਦੇ ਵਾਸਤੇ ਵਧਿਆ ਹੋਇਆ। ਆਹ ਸਾਹਮਣੇ ਚੱਕ ਛਿੰਦ ਦੀ ਧਰਤੀ ਗੁਲਜ਼ਾਰੀ ਕਬੱਡੀ ਪਾਉਂਦਾ Frandipuria, Frandipuria Gopi, Frandipuria Gopi ਦੇ ਚੱਕਾਂ ਨਾਲ ਗੁਲਜ਼ਾਰੀ। ਆਹ ਟੱਕਰ ਬਰਾਬਰ ਦੀ। ਆਹ ਮੇਰੇ ਮਿੱਤਰੋ, ਇਹ ਇਹ ਆਹ ਸਾਹਮਣੇ ਨਜ਼ਾਰੇ ਵੱਜ ਗਏ, ਢੋਲ ਵੱਜ ਗਏ। ਉਧਰਲੇ ਪਾਸੇ ਫੇਰ ਕਬੱਡੀ Frandipuria Gopi. ਜਦੋਂ Frandipuria ਮੂਹਰੇ ਹੁੰਦਾ ਚੀਕ ਜੀ ਵੱਜੂ, ਚੀਕ ਜੀ ਵੱਜੂ। ਏ ਬੱਲੇ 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 Gopi, ਏ
Gopi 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 Gopi
Frandipuria ਪਰ ਬਾਊ ਨਵੇਂ ਪਿੰਡ ਦਾ ਪੁਆਇੰਟ ਜੋੜ ਗਿਆ ਲਵ ਢਿੱਲੋਂ ਕੈਨੇਡਾ ਤੇ ਜਵਰਾਜ ਓ ਜੀਉ ਬੱਲੇ ਚ ਖੁੱਤੀ ਪੈ ਗਈ, ਦੁਨੀਆ ਨਜ਼ਾਰੇ ਲੈ ਗਈ।
ਆ ਸਵਾਦ ਹੈ। ਆ ਕਮਾਲ ਕਰ ਗਿਆ।
Frandipuria ਫੜੋ ਤਿਆਰੀ ਜਵਾਨਾ। Frandipuria Gopi, Gopi ਦੇ ਕੀਪੇ ਦੀ ਟੱਕਰ। ਹੁਣ ਸਾਲ ਭਰਨ ਲੱਗਿਆ, ਹੁਣ ਜੀਉ ਬੱਲੇ ਚ ਸਾਲ। ਬੱਲੇ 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 ਬੱਲੇ, ਏ ਬੱਲੇ, ਖੁੱਚ ਖੁੱਚ ਖੁੱਚ, ਏ
ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਹਾਂ ਹਾਂ ਏ ਹਾਂ। ਤਾਜ ਜਾਂਦੀ ਬਾਬਾ ਲੱਖਾ ਜੀ, ਬਾਬਾ ਸ਼ੇਰ ਸਿੰਘ ਜੀ, ਬਾਬਾ ਜੋਤਾ ਸਿੰਘ ਜੀ, ਬਾਬਾ ਸ਼ਿੰਦਾ ਸਿੰਘ ਜੀ ਭਿੱਖੀ ਵੰਡ ਕੇ, ਬਾਬਾ ਭਗਵਾਨ ਸਿੰਘ ਜੀ ਗੱਡੀ ਵੰਡਣ ਵਾਲੇ ਵੱਡੇ ਪਿਆਰ ਦਿੱਤੇ ਆ। ਉਹ ਗੁਰਪ੍ਰੀਤ ਮੱਲੀ ਕਾਰਵੀ ਵਾਲਾ ਭਰਾ ਵੀ ਪੁੱਜ ਗਿਆ। ਪੰਜ ਹਜ਼ਾਰ ਦਿੱਤਾ ਜਾਣਾ ਹੈ।
ਆਓ ਇਕਵੰਜਾ ਇਕਵੰਜਾ ਸੌ ਦੇਣਾ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ। ਪਾਲਾ ਬੈਲਜੀਅਮ ਆਇਆ, ਜੱਸ ਮਾਨੋ ਚੱਲੀ ਆਇਆ ਰੂਪ ਦਾ ਵੀਰ। ਲਓ ਕਹਿੰਦੇ ਬਾਊ, ਕਹਿੰਦੇ ਕਾਲੇ ਸਕੱਤਰੇ ਵਾਲੇ ਨੇ ਕਬੱਡੀ ਪਾਈ ਹੋਈ ਹੈ। ਆ ਟੱਕਰ, ਜੇ ਜੱਫਾ ਲੱਗ ਗਿਆ ਦੁਨੀਆ ਨੇ ਭੰਗੜੇ ਪਾ ਦੇਣੇ ਆ, ਦੁਨੀਆ ਨੇ ਭੰਗੜੇ ਪਾ ਦੇਣੇ ਆ। ਲਓ ਸਾਹਮਣੇ ਕਹਿੰਦੇ Frandipuria Gopi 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 Gopi, ਹਟ ਜਾ ਪਾਸੇ। ਆ ਸਵਾਦ, ਆ ਟੱਕਰ ਵੇਖਣ ਲਈ ਦੁਨੀਆ ਤਰਸਦੀ ਪਈ ਐ। ਆਹ ਕਹਿੰਦੇ ਮੇਲਾ,
ਉਹ ਮੇਲਾ ਬਣ ਗਿਆ, ਮਾਰੋ ਤਾੜੀਆਂ ਅਮਰੀਕਾ ਦਲੇਰ।
ਕਾਰ ਬਾਜ਼ਾਰ ਤੇ ਹਰ ਸਿਮਰਨ ਵੀਜ਼ਾ ਫੋਰ ਸ਼ੋਰ ਵਾਲੇ ਦੋ ਕਬੱਡੀਆਂ ਗਿਆਰਾਂ ਸੌ ਦੀਆਂ। ਲਓ Frandipuria ਨੇ ਟਰਾਈ ਕੀਤੀ ਹੈ, ਪੁਆਇੰਟ ਜਿਹੜਾ ਮੱਖਣ ਸੰਧੂ ਦੇ ਖਾਤੇ ਹੈ।
ਬਹੁਤ ਕੱਢੀ ਆਉਂਦਾ ਸਿਰੇ ਦਾ ਮੈਚ ਆ। ਚੱਕਣ ਗੁਲਜ਼ਾਰੀ ਦੀ ਰੇਡ ਤੇ ਚਾਰੇ ਜਾਫੀ ਤਿਆਰ ਨੇ। ਲੱਖ ਗੁਲਜ਼ਾਰੀ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਆਈ ਹੋਈ ਕਬੱਡੀ ਹੈ Frandipuria, Frandipuria ਇੱਕ ਹਜ਼ਾਰ ਅਮਰੀਕਾ ਦਲੇਰਾ ਕਹਿੰਦਾ ਮੇਰੇ ਵੱਲੋਂ। ਏ ਕਬੱਡੀ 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 ਤਿਆਰ ਹੈ ਫਰੰਦੀਪੁਰ ਦੀ ਟੀਮ ਤੇ ਨਾਲ ਤੇਜਾ ਸਿੰਘ ਵਾਲੇ ਪਿੰਡ ਦਾ Gopi. ਅੱਗੇ ਉਹ ਸੰਧੂ ਹੋਣਾ ਦੀ ਖੇਡ ਕੰਮ, ਪਰ ਇਧਰ ਪਾਈ ਕਬੱਡੀ ਪਾਉ ਦੀ। ਉਧਰ ਚਾਰ ਚਾਰ ਚਾਰਾਂ ਦੇ ਵਿੱਚੋਂ ਕੌਣ ਕਮਾਲ ਕਰਦਾ ਹੈ? ਇਹ ਪਾਉ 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 ਪਾਉ
ਆ Frandipuria ਏ ਪਰ ਵੇਖ ਦੇਣਾ ਨਾਲ ਹੈਪੀ ਗੁਲਜ਼ਾਰੀ ਆ ਜਾ ਇਧਰਲੇ ਪਾਸੇ, ਇਹ ਵੱਡੇ ਸਨਮਾਨ ਹੋਣੇ ਹੈ। ਧੰਨਵਾਦ। ਜਾਓਗੇ ਮੁਕਾਬਲੇ ਦੇ ਵਿੱਚੋਂ ਪੈਸੇ ਮਾਇਆ ਦਿੱਤੀ ਜਾਣੀ ਹੈ ਕਾਲਜ ਯੂਕੇ ਤੇ ਗੁਰਵਿੰਦਰ ਯੂਕੇ, ਰਸਾਲ ਅਮਰੀਕਾ, ਸੁਖ ਕੈਨੇਡਾ, ਸਾਰਿਆਂ ਦਾ ਧੰਨਵਾਦ।
ਗੱਲ ਸੁਣ ਮੇਰੀ, ਚਲੋ ਮੰਨਦੇ ਆ ਇਹੋ ਬੰਦੇ ਜਿਹੜੇ ਹੁੰਦੇ ਨਾ ਸਾਰੇ ਸਿਆਲ ਦੇ ਵਿੱਚ ਇੱਕ ਇੱਕ ਬੰਦਾ ਕਹਿੰਦਾ ਕਿ ਮੈਂ ਪੰਜਾਹ ਪੰਜਾਹ ਹਜ਼ਾਰ ਲੈਣਾ।
ਲੈਂਦੇ ਭਲਵਾਨ ਜੀ, ਸਹੀ ਗੱਲ।
ਅੱਜ ਵਾਲੀ ਕਬੱਡੀ ਆਪਾਂ ਆਪੇ ਡਾਊਨ ਕਰੀ ਜਾਂਦੇ ਆਪਦਾ ਰੇਟ। ਹੁਣ ਆਪਾਂ ਤੇ ਜਵਾਕ ਕਢਾਉਣੇ ਕਢਾਉਣੇ ਨਾਲ ਨਿੱਕੇ ਨਿੱਕੇ। ਹੁਣ ਅੱਜ ਦਾ ਮੈਚ ਦਾ ਰੇਟ ਹੈਗਾ ਪਚਵੰਜਾ ਪੰਜਾਹ ਤੇ ਬੰਦੇ ਖੇਡਣ ਦੇ ਲੱਖ ਵਾਲੇ, ਤੇ ਕਬੱਡੀ ਤੇ ਡਾਊਨ ਆਪਾਂ ਹੀ ਕਰਨ ਦੇ, ਕੌਣ ਕਰਨ ਦੇ? ਕਰੀ ਜਾਓ
ਹਮੇਸ਼ਾ ਸਾਰਿਆਂ ਭਲਵਾਨ ਜੀ ਕਹਿਣਾ ਕਿ ਉੱਥੇ ਪੰਜਾਹ ਦੇ ਏਡੇ ਪਲੇਅਰ ਖੇਡਿਆ, ਇਹਨਾਂ ਨੂੰ ਹੀ ਆਖਣਾ ਫਿਰ, ਇਹਨਾਂ ਨੂੰ ਆਖਣਾ ਕਿ ਉਹ ਲਿਆਓ ਪੰਜਾਹ
ਪੰਜਾਹ। ਉਹ ਮੈਂ ਨਾ ਕਈਆਂ ਨੇ ਕਹਿਣਾ ਹੁਣ ਆਪਾਂ ਨੂੰ ਜਿਹੜੀਆਂ ਸਾਈਆਂ ਹੁਣ ਮਿਲੀਆਂ ਗਾਂਹ ਉਹਨਾਂ ਕਹਿਣਾ ਵੀ ਉੱਥੇ ਤੇ ਪੰਜਾਹ ਹਜ਼ਾਰ ਚ ਇੰਨੇ ਖੇਡਣ ਦੇ, ਖਿਡਾਓ, ਕਰੀ ਜਾਓ। ਕਬੱਡੀ ਅੱਪ ਕੀਤੀ ਸੀ, ਪੈਸਾ ਪੈਸਾ ਲਿਆਂਦਾ ਸੀ ਕਬੱਡੀ 'ਚ, ਤੇ ਫਿਰ ਇਹਨੂੰ ਡਾਊਨ ਕਰੀ ਜਾਓ।
ਹਾਂ, ਆਪੇ ਹੁਣ ਡਾਊਨ ਕਰੀ ਜਾਂਦੇ ਆ।
ਕਮੇਟੀਆਂ ਨੇ ਤੇ ਇਹੋ ਚੀਜ਼ ਕਹਿਣੀ ਆ ਵੀ ਜੇ ਉੱਥੇ ਤੁਸੀਂ ਪੰਜਾਹ ਹਜ਼ਾਰ ਚ ਇੰਨੇ ਬੰਦੇ ਖੇਡਣ ਦੇ ਤੇ ਖੇਡੋ, ਖੇਡੀ ਜਾਓ। ਉਹ ਤੇ ਹੁਣ ਮੇਰੀ ਗੱਲ ਸੁਣ, ਸਾਰੇ ਪਲੇਅਰ ਖੇਡਦੇ ਆ, ਆਪਾਂ ਕਿੰਨੇ ਪਲੇਅਰ ਖੇਡਦੇ ਆ? ਚਲੋ ਮੰਨ ਲਓ ਪੰਜਾਹ ਹਜ਼ਾਰ ਚੋਂ ਖਰਚਾ ਪੰਦਰਾਂ ਹਜ਼ਾਰ ਕੱਢ ਲਓ, ਤੇ ਸ਼ਾਮਾਂ ਨੂੰ ਪਲੇਅਰਾਂ ਨੂੰ ਪੈਂਤੀ ਪੈਂਤੀ ਸੌ ਰੁਪਈਆ ਵੀ ਨਹੀਂ ਆਉਂਦਾ। ਤੇ ਪੈਂਤੀ ਸੌ, ਮੇਰੀ ਗੱਲ ਸੁਣ, ਜੇ ਬੰਦੇ ਨੂੰ ਪੈਸਾ ਨਹੀਂ ਤੇ ਖਾਊਗਾ ਕਿੱਥੋਂ ਪਲੇਅਰ ਤੇ ਕਰੂਗਾ ਕੀ?
ਆ ਵੀ ਖਾਊਗਾ ਕਿੱਥੋਂ ਤੇ ਕੀ ਕਰੂਗਾ? ਹਰ ਇੱਕ ਪਲੇਅਰ ਪੈਸੇ ਨੂੰ ਜਾਂਦਾ ਵਾ,
ਦੋ ਤਿੰਨ ਤਿੰਨ ਹਜ਼ਾਰ ਪੈਂਤੀ ਸੌ
ਨਹੀਂ ਨਹੀਂ,
ਵੈਸੇ ਪੈਸੇ ਨੂੰ
ਹੁੰਦਾ ਜੀ,
ਤੁਸੀਂ ਕੱਢ ਲਓ,
ਨਾ।
ਹਜ਼ਾਰ ਦੋ ਹਜ਼ਾਰ ਬੰਦਾ ਖਾ
ਆਪਾਂ ਮੇਰੀ ਗੱਲ ਸੁਣੋ, ਆਪਾਂ ਔਸਤ ਕੱਢ ਲੈਨੇ ਆ ਪਲੇਅਰ ਸਾਰੀ, ਚਾਰ ਹਜ਼ਾਰ ਪੰਜ ਹਜ਼ਾਰ ਦਾ ਸਮਾਨ ਆਏ ਨਾ, ਪੱਟੀਆਂ ਪੁੱਟੀਆਂ ਸਾਰਾ ਕੁਝ ਨਾ, ਪੱਟੇ ਪੁੱਟੇ ਤੇ ਗੱਡੀਆਂ ਗੁੱਡੀਆਂ ਦਾ ਕੱਢ ਕੇ ਪੰਦਰਾਂ ਹਜ਼ਾਰ ਕੱਢ ਲਓ ਤੇ ਬਾਕੀ ਵੰਡ ਲਓ, ਚਾਲੀ ਹਜ਼ਾਰ
ਵੱਡੀਆਂ ਵੁੱਡੀਆਂ ਦਾ ਕੱਢ
ਸਹੀ ਆ, ਮਗਰ ਚਾਲੀ ਤੇ ਬਾਰਾਂ ਤੇਰਾਂ ਪਲੇਅਰ ਹੁੰਦੇ ਭਲਵਾਨ ਜੀ,
ਰੁਪਈਆ। ਚਾਲੀ ਆਪਾਂ ਆ ਪੈਂਤੀ ਰਹਿ ਗਿਆ, ਪੈਂਤੀ ਵੰਡ ਲਓ, ਕਿੰਨਾ ਕਿੰਨਾ ਆਉਣਾ?
ਪੈਂਤੀ ਰਹਿ ਗਿਆ, ਪੈਂਤੀ ਵੰਡ ਲਓ। ਆਹੋ
ਬਸ ਬਾਰਾਂ ਤੇਰਾਂ ਪਲੇਅਰ ਹੁੰਦੇ, ਜੇ ਰੁਪਈਆ ਤਿੰਨ ਤਿੰਨ ਹਜ਼ਾਰ ਉਹਨਾਂ ਆਇਆ, ਪਲੇਅਰ ਦੀ ਖੁਰਾਕ ਹੋਊ ਕਿੰਨੀ ਤੇ ਜੇ ਇੰਨੀ
ਯਾਰ, ਇਹੋ ਜਿਹੇ ਸਮੇਂ
ਪੱਚੀ ਪੱਚੀ
ਗਰਮੀ 'ਚ
ਜਿੰਨੀ ਮਹਿੰਗਾਈ ਆ ਨਾ ਸੁੱਖ,
ਸੌ ਰੁਪਈਆ ਆਉਣਾ ਹੀ, ਪੱਚੀ ਪੱਚੀ ਸੌ।
ਆ ਤੇ ਅੰਦਰ ਟੁੱਟਦਾ ਭਲਵਾਨ ਜੀ, ਪੱਚੀ ਪੱਚੀ ਸੌ ਆਇਆ
ਜਿੰਨੀ ਮਹਿੰਗਾਈ ਆ ਸਰਦਾਰ ਜੀ, ਹੁਣ
ਆਹੋ, ਤੇ ਫਿਰ ਉੱਥੇ ਕੀ ਕਰਾਂਗੇ?
ਤੇ ਖੁਰਾਕ ਪਲੇਅਰ ਕੀ ਖਾਊਗਾ?
ਕੀ ਖਾਊ ਬੰਦਾ, ਕੀ ਖਾਊਗਾ ਬੰਦਾ ਦੱਸ?
ਅੰਦਰ ਟੁੱਟਦਾ ਗਰਮੀ 'ਚ।
ਇਹਨੇ ਤਿੰਨ ਹਜ਼ਾਰ ਪੈਂਤੀ ਸੌ ਰੁਪਈਏ ਨਾਲ ਕੀ ਕਰੂਗਾ ਪਲੇਅਰ? ਬੰਦੇ ਦਾ ਨਹੀਂ ਭਾਜੀ ਸੂਤਰ ਆਉਂਦਾ। ਪਲੇਅਰ ਘੱਟੋ ਘੱਟ ਵੀ ਤਕਰੀਬਨ ਚਲੋ ਛੇ ਸੱਤ ਹਜ਼ਾਰ ਰੁਪਈਆ ਤੇ ਬੰਦੇ ਨੂੰ ਪੰਜ ਹਜ਼ਾਰ ਰੁਪਈਆ, ਛੇ ਹਜ਼ਾਰ ਰੁਪਈਆ ਤੇ ਆਵੇ।
ਆ ਵੀ ਆਪਾਂ ਡਾਊਨ ਕਰਨ ਲਾਇਆ।
ਤੇ ਹੁਣ ਜਿੱਦਾਂ ਦੇ
ਮੈਂ ਜਦੋਂ ਨਾ ਕਮੇਟੀ ਨੂੰ ਸੱਤਰ ਹਜ਼ਾਰ ਕਹੀਦਾ ਨਾ ਅਗਲੇ ਬੰਨੇ, ਉਹ ਕਹਿੰਦੇ ਪਲੇਅਰ ਕਿਹੜੇ ਖਿਡਾਓਗੇ ਸੱਤਰ ਚ?
ਸਹੀ ਗੱਲ ਆ।
ਜਦੋਂ ਕਹੀਦਾ ਆਪਦੇ ਖਿਡਾਵਾਂਗੇ ਜਿਹੜੇ ਆਪਦੇ ਆਪਦੇ ਪਲੇਅਰ ਆ, ਉਹ ਕਹਿੰਦੇ ਦੂਜੀਆਂ ਟੀਮਾਂ ਤੇ ਕਹਿੰਦੀਆਂ ਅਸੀਂ ਫਲਾਨਾ ਖਿਡਾਵਾਂਗੇ, ਦੂਜਾ ਖਿਡਾਵਾਂਗੇ।
ਇਹੋ ਗੱਲ ਭਲਵਾਨ ਜੀ, ਪਿੰਡ ਉਦੋਂ ਦੂਜੇ ਨੂੰ ਪੁੱਛੋ ਪਿੰਡ ਵਾਲੇ ਵੀ ਉਹ ਆਂਦੇ ਆਹ ਲੈਵਾਂਗੇ ਪਿੰਡ ਤੋਂ ਅਸੀਂ ਆਏ ਹਾਂ ਤੇ ਮੈਂ ਕਿਹਾ ਸਾਡੀ ਆਪਦੀ ਟੀਮ
ਉੱਥੇ ਫਿਰ ਕੀ ਕਵੇਂਗਾ? ਹਾਂ
ਪਤਾ ਕੀ ਆ, ਇੱਧਰ ਮਹਾਰਾਜ ਦੀ ਕਿਰਪਾ, ਜਿਹੜੀ ਸਾਈ ਆਉਣੀ ਆਈ ਨਹੀਂ।
ਮਿੱਤਰੋ ਵੀ ਨਹੀਂ ਆਪਦੇ ਪਲੇਅਰ
ਉਹਨਾਂ ਨੂੰ ਹੁੰਦਾ ਵਾ ਵੀ ਪਲੇਅਰ ਦੱਸ ਕੇ ਸਾਈ ਲੈਣੀ ਵੀ ਅਸੀਂ ਫਲਾਣੇ ਪਲੇਅਰ ਦਾ ਨਾਂ ਲਵਾਂਗੇ, ਢੀਂਗਰੇ ਦਾ ਲਵਾਂਗੇ ਤੇ ਸਾਨੂੰ ਸਾਈ ਆ ਜਾਊਗੀ।
ਯਾਰ, ਸਾਈਆਂ ਭਲਾ ਕੀ ਚੱਕਰ ਹੁੰਦਾ। ਅੱਜ ਆਪਾਂ ਭਾਵੇਂ ਵੀਹਾਂ ਨੰਬਰਾਂ ਤੇ ਹਾਰ ਗਏ, ਹਾਰ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਕਿ ਐਂਟਰਟੇਨਮੈਂਟ ਲੋਕਾਂ ਦਾ ਆਪਾਂ ਕਰਦੇ ਆ, ਵਧੀਆ ਸਾਰਾ ਕੁਝ ਵਧੀਆ ਹੁੰਦਾ।
ਆਹ
ਚਲੋ ਕੋਈ ਨਹੀਂ, ਅੱਜ ਹਾਰੇ ਆ, ਕੱਲ ਜਿੱਤ ਜਾਂਗੇ, ਕੋਈ ਗੱਲ ਨਹੀਂ, ਬੰਦੇ ਕਹਿ ਲਾਂਗੇ ਯਾਰ, ਫਿਰ ਕੀ ਕਿਤੇ ਆਪਾਂ ਨੂੰ ਬੰਦੇ ਨਾ ਕਹਿ
ਉਹ ਨਹੀਂ ਕੋਈ ਚੱਕਰ ਚਲੋ।
ਉਧਰ ਵੀ ਆਪਣੇ ਆਪਦੇ ਬੰਦੇ ਹੀ ਦੇਣਾ ਹੁੰਦਾ ਭਲਵਾਨ ਜੀ ਫਿਰ
ਜਾਣਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਰ ਹੋਣੀ ਚਾਹੀਦੀ ਸੀ ਆਪਣੇ ਨਾਲ ਇੰਨੀ ਕੁ। ਚੰਗਾ ਹੋਇਆ। ਮੈਂ ਉਦਾਂ ਨਾ ਸੁੱਟ ਸੁੱਟ ਦਿੰਦਾ ਥੋੜੀ ਜਿਹੀ, ਹੁਣ ਨਹੀਂ ਸੁੱਟਣੀ, ਹੁਣ ਕਰਦਾ ਸੈਟਿੰਗ ਆਪ। ਜਾਂ ਕੰਮ ਕਮੀ ਇੱਕ ਜਾਫੀ ਦੀ ਰਹੀ ਹੈ ਭਲਵਾਨ ਜੀ, ਇੱਕ ਜਾਫੀ ਚੰਗਾ ਹੁੰਦਾ ਨਾ ਦੂਜੀ ਲਗਾਈ ਵਾਲਾ ਤੇ ਜੱਫੇ ਪੈਣੇ ਪੈਣੇ ਸੀ। ਤੁਸੀਂ ਜਾਫੀ ਤੇ ਕਰਦੇ ਨਹੀਂ ਜੇ ਕੋਈ, ਜੇ ਤੇ ਤੇਰੇ ਤੇ ਸੁੱਟ ਮੈਂ ਸੁੱਟਦਾ ਵੀ ਬੰਦਾ ਕਰ ਲਈ, ਤੂੰ ਬੰਦਾ ਗਾੜੀ ਕਰਦਾ ਨਹੀਂ ਚੰਗਾ।
ਭਲਵਾਨ ਜੀ ਹੁਣ ਹੁਣ ਅਠਾਰਾਂ ਤਰੀਕ, ਮੇਰੀ ਗੱਲ ਸੁਣੋ ਭਲਵਾਨ ਜੀ, ਤੁਸੀਂ ਇੱਕ ਨਹੀਂ ਭਲਵਾਨ ਜੀ, ਮੈਨੂੰ ਦਿਓ ਤੁਸੀਂ ਪਰਮਿਸ਼ਨ ਅਠਾਰਾਂ ਤਰੀਕ ਨੂੰ ਮੈਂ ਘਰੇ ਤੇ ਕੇ ਜਾਫੀ ਕਰੂੰ, ਫਿਰ ਤੁਸੀਂ ਦੱਸੋ।
ਹੁਣ ਬੰਦਾ ਚੰਗਾ ਗਿਆ। ਹੁਣ ਮੇਰੀ ਗੱਲ ਸੁਣ, ਤੂੰ ਅਠਾਰਾਂ ਤਰੀਕ ਨੂੰ ਇੱਕ ਹੁਣ ਰਹਿਣ ਦੇ, ਮੈਂ ਅਠਾਰਾਂ ਨੂੰ ਆਪੇ ਕਰ ਲੈਣਾ ਮੈਂ ਬੰਦਾ।
ਹੁਣ ਭਲਵਾਨ ਜੀ ਕੱਲ ਆਪਾਂ ਰਾਤ ਕੱਲ ਤੁਸੀਂ ਆਖਿਆ ਵੀ ਬੰਦਾ ਕਰ
ਓ ਯਾਰ ਰਾਤ ਦੀ ਤੂੰ ਰਾਤ ਤੂੰ ਕਹਿੰਨੂੰ ਰਹਿਣ ਦੇ ਭਲਵਾਨ, ਮੈਂ ਜੇ ਨਾ ਬੰਦਾ ਕਰ ਦੋ ਤੇ ਆ ਦੋ ਲੱਭ ਲੈਣਾ ਇਹ ਬੰਦਾ ਆਪਾਂ।
ਅੱਜ ਮੈਂ
ਅੱਜ ਕਿੰਨੇ ਕੁ ਮੈਚ ਹੀ ਕਿਤੇ, ਮੈਂ ਚੱਲ ਸੁੱਖ ਨੇ ਕਹਿਤਾ ਹੋਣਾ ਕੋਈ ਨਾ ਕੋਈ ਬੰਦਾ ਵਧੀਆ, ਮੈਨੂੰ ਤੇ ਪਤਾ ਨਹੀਂ ਵੀ ਬੰਦਾ ਤੂੰ ਨਹੀਂ ਕਿਹਾ ਚੰਗਾ ਕੋਈ।
ਨਹੀਂ ਨਹੀਂ ਭਲਵਾਨ ਜੀ, ਉਹ ਲੱਭੇ ਉਹਨਾਂ ਨੂੰ ਫੋਨ।